ਲਾ ਦਿੱਤਾ ਜਾਵੇ।
ਬੋਲੋਗੇ ਤੁਸੀਂ?
ਦੋ ਦੋ ਦੀਆਂ ਕਿਰਪਾ ਕਰਕੇ ਦੋ ਦੋ ਦੀਆਂ ਲਾਈਨਾਂ 'ਚ ਅੱਗੇ ਆ ਜਾਓ।
ਸਰ, ਮੈਂ ਬਸ ਕਾਨੂੰਨ ਜੋ ਹੈ ਉਹ ਸਖਤ ਕੀਤੇ ਜਾਣ, ਆਪਣੇ ਜੋ ਬॉयਜ਼ ਹੈ ਉਹਨਾਂ ਨੂੰ ਇਹੋ ਜਿਹੀ ਸਿੱਖਿਆ ਦਿੱਤੀ ਜਾਵੇ ਕਿ ਉਹ ਉਹਨਾਂ ਦੇ ਪੈਰੈਂਟਸ ਨੂੰ ਉਹਨਾਂ ਨੂੰ ਇਹ ਸਮਝਾਉਣਾ ਚਾਹੀਦਾ, ਸਕੂਲ 'ਚ ਇਹ ਸਮਝਾਉਣਾ ਚਾਹੀਦਾ ਵੀ ਇਹ ਜੋ ਵੀ ਹੈ ਉਹ ਸਭ ਗਲਤ ਹੈ। ਅੱਜ ਕੱਲ੍ਹ ਪੈਰੈਂਟਸ ਕੁਝ ਵੀ ਨਹੀਂ ਸਿਖਾ ਰਹੇ ਆਪਣੇ ਸਕੂਲ 'ਚ ਵੀ ਇਹ ਚੀਜ਼ਾਂ ਕੁਝ ਨਹੀਂ ਦੱਸ ਰਹੇ ਆਪਣੇ ਬੱਚਿਆਂ ਨੂੰ।
ਉੱਥੋਂ ਤੁਰਦੇ ਹੋਏ ਤਹਿਸੀਲ ਦੇ ਵਿੱਚ ਆਪਣੀ
ਸਾਨੂੰ ਜਸਟਿਸ ਚਾਹੀਦਾ ਹੋਰ ਕੁਛ ਨਹੀਂ। Thank you.
Gurpreet Singh Sidhu,
ਇੱਕ ਮਿੰਟ,
ਜ਼ਰੂਰ ਆਵਾਂਗੇ। ਮੈਂ ਤਾਂ ਕਿਹਾ ਵੀ ਲੈ ਲਓ, ਮੇਰੇ ਕੋਲ ਇੱਕ ਹੈਗੀ ਆ, ਲੈ ਲਓ।
ਮੈਡਮ, ਦੂਜੇ ਬਾਲਾਂ ਸੁੰਨੀ ਆ।
ਨਿਕਲ ਜਾਣਗੇ। ਮੁਰਦਾਬਾਦ, ਮੁਰਦਾਬਾਦ।
ਮੋਮਿਤਾ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਡਾਕਟਰ ਮੋਮਿਤਾ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਪੱਛਮੀ ਬੰਗਾਲ ਸਰਕਾਰ ਮੁਰਦਾਬਾਦ।
ਇਹਨੂੰ ਮਿਲਿਆ ਹੀ, ਮੈਂ ਤਾਂ ਗਿਆ ਹੀ ਨਹੀਂ।
ਸਾਡੀ ਵੀ ਲੈਣੀ ਭਾਈ ਫੋਟੋ ਵਿੱਚ, ਸਾਡੀ ਵੀ ਲੈਣੀ। ਹਾਂ, ਲਾਜ਼ਮੀ ਚਾਹੀਦੀ ਹੈ ਸੀਗੀ।
ਸਾਡੇ ਪ੍ਰਧਾਨ ਦੀ ਲਾਜ਼ਮੀ ਚਾਹੀਦੀ, ਸਮਝੇ?
ਮੁਰਦਾਬਾਦ, ਮੁਰਦਾਬਾਦ।
ਦਾਨਿਸ਼ ਤੇਰੇ ਨਾਲ, ਦਾਨਿਸ਼ ਤੇਰੇ ਨਾਲ ਹੀ ਹੈ।
ਹਾਂਜੀ, ਹੌਲੀ ਹੌਲੀ ਜਾਓ ਜੀ।
ਪੱਛਮੀ ਬੰਗਾਲ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਦੋਸ਼ੀਆਂ ਨੂੰ ਫਾਂਸੀ ਲਾਓ। ਦੋਸ਼ੀਆਂ ਨੂੰ ਫਾਂਸੀ ਲਾਓ।
ਬਲਾਤਕਾਰੀਆਂ ਨੂੰ ਸ਼ਹਿ ਦੇਣ ਵਾਲੀਆਂ ਸਰਕਾਰਾਂ ਮੁਰਦਾਬਾਦ। ਬਲਾਤਕਾਰੀਆਂ ਨੂੰ ਸ਼ਹਿ ਦੇਣ ਵਾਲੀਆਂ ਸਰਕਾਰਾਂ ਮੁਰਦਾਬਾਦ।
ਧੀਆਂ ਨੂੰ ਬਰਾਬਰ ਦੇ ਹੱਕ ਦਿਓ, ਹੱਕ ਦਿਓ, ਹੱਕ ਦਿਓ। ਧੀਆਂ ਦੇ ਕਾਤਲਾਂ ਨੂੰ ਫੜ ਕੇ ਸਜ਼ਾਵਾਂ ਦਿਓ। ਮੇਰੇ ਦੇਸ਼ ਦੇ ਲੋਕੇ ਜਾਗੋ, ਅਜੇ ਵੀ ਜਾਗੋ, ਬਲਾਤਕਾਰੀਆਂ ਨੂੰ ਸਜ਼ਾਵਾਂ ਦਿਓ। ਪੱਛਮੀ ਬੰਗਾਲ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।